ਗਿਆਨੀ ਜੀ, ਜੇਕਰ ਗੱਲ ਕਰੀਏ ਤਾਂ ਕੌਰ ਤੇ ਸਿੰਘ ਸ਼ਬਦ ਜਿਹੜਾ ਹੈਗਾ ਹੈ ਨਾ, ਗੁਰੂ ਸਾਹਿਬ ਨੇ ਇਹ ਹੱਕ ਦਿੱਤਾ ਅੰਮ੍ਰਿਤਧਾਰੀ ਨੂੰ ਆਪਣੇ ਨਾਮ ਦੇ ਨਾਲ ਲਗਾਉਣ ਲਈ, ਪਰ ਅੱਜ ਕਈ ਸਿੱਖ ਪਰਿਵਾਰਾਂ ਦੇ ਵਿੱਚ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਪਰ ਉਹ ਸਿੱਖ ਤੇ ਕੌਰ ਨਾਲ ਲਗਾਉਂਦੇ ਨੇ, ਤੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਵੈਸੇ ਤਾਂ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 30 ਮਾਰਚ 1699 ਈਸਵੀ ਨੂੰ ਅਨੰਦਪੁਰ ਸਾਹਿਬ ਵਿੱਚ ਖਾਲਸੇ ਦੀ ਸਿਰਜਣਾ ਕੀਤੀ ਹੈ, ਉਦੋਂ ਕੌਰ ਤੇ ਸਿੰਘ ਸ਼ਬਦ ਦਿੱਤਾ ਹੈ। ਪੁਰਸ਼ ਲਈ ਸਿੰਘ, ਇਸਤਰੀ ਲਈ ਕੌਰ ਸ਼ਬਦ। ਤੇ ਪਰ ਇਹਦਾ ਮਤਲਬ ਇਹ ਨਹੀਂ ਕਿ ਆਪ ਜਦ ਦੂਜੇ ਬੱਚੇ ਸਾਡੇ ਘਰ ਪਤਾ ਨਾਂ ਦਾ ਸਿੰਘ ਤੇ ਕੌਰ ਨਹੀਂ ਲਾ, ਜਿਹੜੇ ਬੇਅਮਰਤੀ ਹਨ। ਉਹ ਹੈ ਤਾਂ ਸਿੱਖਾਂ ਦੇ ਬੱਚੇ ਨੇ ਨਾ, ਨਾਮ ਰੱਖੇ ਜਾਂਦੇ ਨੇ। ਜੇ ਦੇਖੀਏ ਰਾਜਪੂਤ ਘਰਾਣੇ ਵਿੱਚ ਪਹਿਲਾਂ ਵੀ ਸਿੰਘ ਸ਼ਬਦ ਨਾਲ ਲੱਗਦੇ ਨੇ। ਰਾਜਪੂਤ ਜਿਹੜੇ ਰਾਣੇ ਜਾਤ ਨੇ ਨਾ, ਉਹਨਾਂ ਦੇ ਸਿੰਘ ਸ਼ਬਦ ਪਹਿਲਾਂ, ਸਿੰਘ ਦਾ ਅਰਥ ਹੈ ਸ਼ੇਰ, ਤੇ ਪਹਿਲਾਂ ਵੀ ਇਹ ਸ਼ਬਦ ਲੱਗਦੇ ਨੇ। ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਦੂਜਿਆਂ ਨੂੰ ਰੋਕ ਸਕਦੇ ਹਾਂ। ਜੇ ਆਪਾਂ ਨਾਲ ਸ਼ਬਦ ਨਾਲ ਲਾਵਾਂਗੇ, ਜਿੱਦਾਂ ਕੋਈ ਕਹੇ ਤਨਵੀਰ ਸਿੰਘ, ਜਸਕਰਨ ਸਿੰਘ, ਮਨਵੀਰ ਸਿੰਘ, ਉਹ ਬੱਚੇ ਸਿੰਘ ਸ਼ਬਦ ਜੇ ਅੰਮ੍ਰਿਤ ਛਕਣਗੇ, ਬਾਅਦ ਚ ਸਿੰਘ ਸਜ ਜਾਣਗੇ।
ਜੀ।
ਤੇ ਇਹ ਜ਼ਰੂਰੀ ਹੈ, ਕੋਈ ਇਹਦੇ ਉਹ ਮਨਾਹੀ ਨਹੀਂ ਹੈਗੀ ਹੈ, ਇਹਦੇ ਵਿੱਚ ਕੋਈ ਮਨਾਹੀ ਨਹੀਂ ਹੈਗੀ।